ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਡੇ ਖੇਤ ਵਿੱਚ ਆਉਣ ਦਾ ਵਾਸਤੇ। ਤੇ ਅਸੀਂ ਨੇ ਵੀਰੇ ਪੰਜ ਕਿੱਲਿਆਂ ਦੇ ਵਿੱਚ ਬਾਗ ਲਾਇਆ ਜੀ।
ਅੱਛਾ।
ਆਹ ਸਾਡੇ ਅਮਰੂਦ ਦੇ ਬੂਟੇ ਨੇ ਤੇ ਆਹ ਔਲਾ।
ਕਿਹੜਾ ਅਮਰੂਦ ਆ, ਕਿਹੜਾ ਔਲਾ, ਦੱਸ ਮੈਨੂੰ।
ਵੀਰ ਜੀ, ਔਲੇ ਦਾ ਬੂਟਾ ਗਾ ਇਹ, ਆਪਾਂ ਨੇ ਬਹੁਤ ਦੂਰੋਂ ਲਿਆਂਦਾ ਗਏ ਆ। ਇਹ ਕੈਜਰੀਨਾ ਵੀਰ ਜੀ।
ਇਹ ਕਾਦੇ ਵਾਸਤੇ, ਇਹਦਾ ਫਾਇਦਾ ਕੀ ਹੈ?
ਇਹ ਲਾਲ ਚੰਦਨ ਨਾਲ ਲੱਗਦਾ ਜੀ, ਉਹ ਲਾਲ ਚੰਦਨ ਦੇ ਬੂਟੇ ਲਾਏ ਹੋਏ ਆ ਜੀ।
ਕਿਹੜਾ ਲਾਲ ਚੰਦਨ? ਆਹ ਲਾਲ ਚੰਦਨ ਹੈ ਇਹ?
ਆਹ ਚੰਦਨ ਆ ਜੀ।
ਆਹ ਵਾਲਾ?
ਹਾਂਜੀ।
ਆਹ ਕੀ ਹੈ ਨੀਚੇ?
ਇਹ ਅਸੀਂ ਨੇ ਸੱਤ ਅੱਠ ਬੂਟੇ ਲਾਏ ਨੇ ਜੀ, ਇਹ ਵੀ ਇਹਦੇ ਨਾਲ ਹੀ ਲੱਗਦੇ, ਇਹ ਬੂਟੀ ਹੈ ਜੀ।
ਅੱਛਾ, ਇਹ ਚੰਦਨ ਦੇ ਨਾਲ ਲਾਉਣੀ ਪੈਂਦੀ ਆ?
ਹਾਂਜੀ। ਹਾਂਜੀ, ਇਹ ਤਿੰਨ ਚੀਜ਼ਾਂ ਭਾਲਦਾ ਚੰਦਨ, ਚੰਦਨ ਹੋਵੇ ਤੇ ਇੱਕ ਆਹ ਬੂਟੀ ਹੋਵੇ ਤੇ ਜੀ ਇੱਕ ਕੈਜਰੀਨਾ ਦਾ।
ਅੱਛਾ, ਉਹ ਵਾਲਾ ਦਰਖਤ।
ਬੂਟਾ, ਹਾਂਜੀ।
ਠੀਕ ਹੈ। ਹੋਰ ਕਾਦੇ ਕਾਦੇ ਬੂਟੇ ਲਾਏ ਨੇ?
ਅਸੀਂ ਨੇ ਜੀ ਇਹ ਵੀਹ ਪੱਚੀ ਕਿਸਮ ਦੇ ਬੂਟੇ ਲਾਏ ਨੇ ਤੇ ਆਹ ਔਲਾ ਜੀ ਤੇ ਆਹ ਚੰਦਨ ਹੋ ਗਿਆ ਤੇ ਇੱਧਰ ਆਪਣਾ ਹੋ ਗਿਆ ਜੀ ਅਮਰੂਦ ਤੇ ਆੜੂ ਜੀ।
ਆਹ ਕੀ ਨੇਗੇ? ਇਹ ਕਾਹਦਾ ਦਰਖਤ ਆ?
ਇਹ ਜੀ ਅੰਜੀਰ ਹੈ ਜੀ। ਅਸੀਂ ਨੇ ਇਹ ਵੀ ਲਿਆ ਕੇ ਲਾਏ ਨੇ ਜੀ ਦਸ ਬਾਰਾਂ ਬੂਟੇ, ਜਿਹੜੇ ਆਪਣੇ ਬਾਜ਼ਾਰਾਂ ਦੇ ਵਿੱਚ ਆਪਾਂ ਨੇ ਦੇਖੀ ਹੋਣਗੇ ਜੀ ਆਮ। ਇਹਨਾਂ ਨੂੰ ਇਧਰੋਂ ਵੱਢ ਕੇ ਤੇ ਇਧਰੋਂ ਵੱਢ ਕੇ ਜੀ ਇਹ ਹਾਰ ਪਰੋਏ ਹੁੰਦੇ ਨੇ।
ਠੀਕ ਹੈ। ਹਾਂ।
ਬਾਰਾਂ ਤੇਰਾਂ ਸੌ ਰੁਪਏ ਕਿਲੋ ਹੁੰਦਾ, ਤੁਸੀਂ ਨੇ ਦੇਖਿਆ ਹੀ ਹੋਊਗਾ ਜੀ।
ਠੀਕ ਆ।
ਹਾਂਜੀ, ਆਹ ਸਾਰੇ ਬੂਟੇ ਅੰਜੀਰ ਦੇ ਹੀ ਨੇ ਜੀ।
ਆਹ ਕਾਹਦਾ ਬੂਟਾ?
ਇਹ ਜੀ ਆਪਣਾ ਅਮਰੂਦ ਦਾ ਚੀਕੂ ਲਾਇਆ ਹੋਇਆ ਜੀ, ਚੀਕੂ ਦੇ ਨਾਲ ਆਪਣਾ ਗੰਨਾ ਲਾਇਆ ਹੋਇਆ ਜੀ।
ਤੇ ਜਿਹੜੀ ਬਾਗ ਦੇ ਵਿੱਚ ਆ ਖਾਲੀ ਜਗ੍ਹਾ ਪਈ ਸੀ, ਇਹਦੇ 'ਚ ਕੀ ਲਾਇਆਗਾ?
ਇਹਦੇ ਵਿੱਚ ਜੀ ਆਪਾਂ ਜੀ ਸਬਜ਼ੀ ਲਾ ਲਈ ਜੀ, ਕੁਛ ਘਰੇ ਖਾਣ ਵਾਸਤੇ ਤੇ ਜੀ ਕੁਛ ਸੇਲ ਕਰਨ ਵਾਸਤੇ।
ਆ ਤਾਂ ਗੋਭੀ ਹੋ ਗਈ ਸਾਰੇ।
ਹਾਂਜੀ, ਇਹਨੂੰ ਬਾ- ਉਹ ਖਤਮ ਹੋ ਗਿਆ ਤੇ ਇਹ ਤੋਂ ਬਾਅਦ ਚੋਂ ਜੀ ਅਸੀਂ ਨੇ ਜੱਪਣ ਕੱਦੂ ਲਾਤਾ ਜੀ।
ਆ ਇੱਧਰ ਕੀ ਲਾਇਆ, ਦੇਸੀ ਕੱਦੂ?
ਨਾ ਜੀ, ਦੇਸੀ ਕੱਦੂ ਆਪਣਾ ਉਹ ਪਹਿਲੀ ਸਾਈਡ ਆ, ਇਹ ਆਪਣਾ ਪੇਠਾ ਲਾਇਆ ਹੋਇਆ ਜੀ। ਆ ਜਾਓ ਜੀ, ਮੈਂ ਤੁਹਾਨੂੰ ਪੇਠਾ ਦਿਖਾਉਣਾ। ਆਹ ਸਾਡੇ ਐਪਲ ਦੇ ਬੂਟੇ ਨੇ ਜੀ। ਤੇ ਆਹ ਇਹ ਜੀ ਆਪਾਂ ਨੇ ਪੰਜਾਹ ਬੂਟੇ ਲਾਏ ਨੇ ਜੀ।
ਐਪਲ ਦੇ ਕੈ ਬੂਟੇ ਲਾਏ ਨੇ? ਪੰਜਾਹ ਦੇ ਪੰਜਾਹ ਵਧੀਆ ਖੜੇ ਨੇ?
ਹਾਂਜੀ, ਆਹ ਤੁਹਾਨੂੰ ਸਾਰਾ ਐਪਲ ਹੀ ਹੈ ਜੀ। ਇਹ ਚੀਕੂ ਆ ਜੀ।
ਇਹ ਵੀ ਲੱਗੇ ਹੋਏ ਨੇ ਨਿੱਕੇ ਨਿੱਕੇ ਚੀਕੂ।
ਹਾਂਜੀ।
ਚੀਕੂ ਦੇ ਕੈ ਬੂਟੇ ਨੇ?
ਇਹ ਚੀਕੂ ਦੇ ਜੀ ਪੱਚੀ ਬੂਟੇ ਲਾਏ ਨੇ ਜੀ ਅਸੀਂ ਨੇ, ਹੋ ਤੁਰ ਤੱਕ ਚੀਕੂ ਨਾਲ ਆਪਾਂ ਗੰਨਾ ਲਾਇਆ ਜੀ। ਇਹ ਸੱਤ ਸੌ ਛਿਆਹਠ ਵੀ ਹੈ ਜੀ। ਇਹ ਬਹੁਤ ਹੀ ਵਧੀਆ ਝਾੜ ਆ ਜੀ ਇਹਦਾ, ਕਿ ਇਹ ਇੱਕ ਵਿੱਘੇ ਦਾ ਚਾਲੀ ਮਣ ਗੁੜ ਨਿਕਲ ਆਉਂਦਾ ਜੀ ਇਹਦਾ।
ਬੂਟਾ ਕਾਹਦਾ ਗਾ?
ਇਹ ਜੀ ਆਪਣਾ ਬਦਾਮ ਦੇ ਬੂਟੇ ਨੇ ਜੀ।
ਕੈ ਬੂਟੇ ਲਾਏ ਨੇ ਇਹ?
ਇਹ ਦੋ ਬੂਟੇ ਲਾਏ ਨੇ ਜੀ, ਇੱਕ ਆਹ ਵਾਲਾ ਤੇ ਜੀ ਇੱਕ ਆਹ ਵਾਲਾ।
ਅੱਛਾ, ਆਹ ਵਾਲਾ।
ਹਾਂਜੀ, ਤੇ ਅਸੀਂ ਨੇ ਆਹ ਬਾਕੀ ਅਮਰੂਦ ਲਿਆ ਕੇ ਲਾਏ ਨੇ ਜੀ, ਇਹ ਹੁਸ਼ਿਆਰ ਸਪੈਦਾ ਜੀ।
ਠੀਕ ਆ।
ਹਾਂਜੀ, ਤੇ ਆਹ ਹਾਂਜੀ ਹਾਂ, ਅਸੀਂ ਐਤਕੀ ਲੱਗਿਆ ਹੋਇਆ ਸੀ, ਬਾਕੀ ਅਸੀਂ ਨੇ ਤੋੜ ਕੇ ਛਿੜਤਾ।
ਇਹਨੂੰ ਵੀ ਲੱਗ ਗਿਆ ਫਲ ਲੱਗਣ, ਹਨਾ? ਸਿੱਟਿਆ ਕਾਹਤੋਂ ਆ?
ਉਹ ਜੀ ਫਿਰ ਬੂਟੇ ਦੀ ਗਰੋਥ ਫੇਰ ਹੀ ਹੋਊਗੀ ਜੀ। ਤੇ ਆਹ ਸੇਬ ਦੇ ਬੂਟੇ ਨੇ ਜੀ।
ਠੀਕ ਆ।
ਹਾਂਜੀ।
ਬੂਟੇ ਕਾਹਦੇ ਨੇ?
ਇਹ ਜੀ ਫਾਲਸੇ ਦੇ ਬੂਟੇ ਨੇ ਜੀ।
ਇਹ ਕੀ ਕੰਮ ਆਉਂਦਾ?
ਇਹ ਜੀ ਇਹਨੂੰ ਆਪਾਂ ਛਿੱਲ ਕੇ ਜੀ ਜਿਵੇਂ ਸ਼ਿਕੰਜਵੀ ਬਣਾਉਂਦੇ ਆ, ਇਹਨਾਂ ਦਾ ਜੂਸ ਕੱਢ ਕੇ ਸ਼ਿਕੰਜਵੀ ਵਾਂਗੂ ਪੀਤਾ ਜਾਂਦਾ ਤੇ ਜੀ ਬਾਕੀ ਇਹ ਵਿਕਦਾ ਜੀ, ਇਹ ਚਾਰ ਪੰਜ ਸੌ ਰੁਪਏ ਕਿਲੋ ਹੁੰਦਾ ਜੀ ਆਪਣੀ ਮੰਡੀਆਂ ਦੇ ਵਿੱਚ। ਤੁਸੀਂ ਬਰਨਾਲੇ ਸੁਣਿਆ ਹੋਊਗਾ ਜਾਂ ਮਲੇਰਕੋਟਲੇ ਜੀ।
ਕੈ ਬੂਟੇ ਲਾਏ ਨੇ ਇਹਦੇ?
ਇਹ ਜੀ ਅਸੀਂ ਦਸ ਪੰਦਰਾਂ ਬੂਟੇ ਲਾਏ ਨੇ, ਦੋ ਤਾਂ ਜੀ ਆਹ ਸੀ ਜੀ, ਬਾਕੀ ਉਧਰ ਪਰਾਂ ਲਾਏ ਨੇ ਜੀ।
ਖਾਲੀ ਥਾਂ ਮੈਂ ਤੁਹਾਡੀ ਸਬਜ਼ੀ ਲਾਈ ਵੀ ਆ, ਜਿਵੇਂ ਇੱਧਰ ਦੇਸੀ ਕੱਦੂ ਲਾਇਆ ਹੋਇਆ, ਆਹ ਖੀਰਾ ਲਾਇਆ ਹੋਇਆ ਹੈਗਾ, ਉਹ ਪੇਠਾ ਲਾਇਆ ਹੋਇਆ ਹੈਗਾ।
ਹਾਂਜੀ।
ਇਹ ਤੁਹਾਡੇ ਖਾਲੀ ਥਾਂ ਦੇ ਵਿੱਚੋਂ ਕਿੰਨੇ ਦੀ ਹੋ ਗਈ ਸਬਜ਼ੀ ਹੈ ਜਿਹੜੀ ਤੁਹਾਡੀ?
ਇਹ ਜੀ ਆਪਣੀ ਡੇਢ ਤੋਂ ਦੋ ਲੱਖ ਰੁਪਏ ਦੀ ਹੋ ਗਈ ਜੀ।
ਹਲੇ ਚੱਲ ਰਹੀ ਹੈਗੀ?
ਹਾਂਜੀ, ਹਲੇ ਨਾਲੇ ਚੱਲ ਰਹੀ ਹੈ ਜੀ।
ਕਿੰਨੇ ਕੁ ਦੀ ਆਸ ਹੈਗੀ ਹੈ ਕਿ ਕਿੰਨੇ ਕੁ ਦੀ ਹੋਰ ਹੋ ਸਕਦੀ ਹੈ?
ਇਹ ਜੀ ਤਕਰੀਬਨ ਤਿੰਨ ਸਾਢੇ ਤਿੰਨ ਲੱਖ ਦੀ ਹੋ ਜੂਗੀ ਜੀ। ਤੇ ਬਾਅਦ ਚੋਂ ਅਸੀਂ ਇਹ ਇਹ ਤੋਂ ਬਾਅਦ ਚੋਂ ਜੀ ਅਸੀਂ ਨੇ ਹੋਰ ਨਵੇਂ ਬੂਟੇ ਲਾਤੇ ਜੀ ਇੱਥੇ ਹੀ।
ਇਸ- ਇਹਦੇ ਵਿੱਚ ਹੀ ਲਾਤੇ ਤੁਸੀਂ? ਇਹ ਬੇਲ- ਬੇਲਾਂ ਤੁਸੀਂ ਵੱਢ ਦੋਗੇ ਬਾਅਦ ਚੋਂ?
ਹਾਂਜੀ, ਇਹਦੇ ਵਿੱਚ ਹੀ ਹੋਰ ਲਾਤੇ ਜੀ। ਜਦੋਂ ਨੂੰ ਆਹ ਵੇਲਾਂ ਖਤਮ ਹੋਣਗੀਆਂ, ਵੱਢ ਦਾਂਗੇ ਜੀ ਅਸੀਂ, ਉਦੋਂ ਨੂੰ ਆਹ ਚੱਲ ਪੈਣਗੇ ਜੀ।
ਇਹ ਵੀ ਖੀਰਾ ਹੀ ਲਾਇਆ ਹੈਗਾ?
ਹਾਂਜੀ, ਇਹ ਵੀ ਖੀਰੇ ਲਾਇਆ। ਇੱਧਰ ਵੀ ਜਿਵੇਂ ਪਹਿਲਾਂ ਖੀਰਾ ਸੀ ਪਹਿਲਾਂ ਵਾਲਾ, ਤੇ ਉਦੋਂ ਬਾਅਦ ਚ ਅਸੀਂ ਨੇ ਕੱਦੂ ਲਾਤਾ ਜੀ।
ਹਾਂ।
ਹੁਣ ਦੇਖੋ ਜੀ, ਕੱਦੂ ਹੁਣ ਤੋੜਾਈ ਦੇ ਸਮੇਂ ਤੇ ਆ ਰਿਹਾ।
ਉਹ ਕੱਦੂ ਦੇ ਵਿੱਚ ਵਿੱਚ ਬੇਲਾਂ ਖੀਰੇ ਦੀਆਂ ਖੜੀਆਂ ਨੇ, ਹਨਾ?
ਹਾਂਜੀ ਹਾਂ, ਨਾਲੇ ਅਸੀਂ ਖੀਰਾ ਤੋੜ ਲੈਂਦੇ ਆ ਜੀ, ਨਾਲੇ ਹੁਣ ਕੱਦੂ ਸ਼ੁਰੂ ਹੋ ਜਾਊਗਾ ਜੀ।